ਤੇ ਅਸੀਂ ਜਦ ਮੇਰਾ ਬ੍ਰਦਰ ਕਹਿੰਦਾ ਰੋਟੀ ਦੇ ਦਿਓ ਜੀ, ਅਸੀਂ ਮੰਮੀ ਕਹਿੰਦੇ ਰੋਟੀ ਦੇ ਦੇ, ਰੋਟੀ ਦਿੰਦੇ ਦਿੰਦੇ ਇੱਟਾਂ ਡਿੱਗੀਆਂ ਜੀ। ਇੱਟਾਂ ਡਿੱਗਦੇ ਡਿੱਗਦੇ ਜਦੋਂ ਮੇਰਾ ਭਰਾ ਕਹਿੰਦਾ ਵੀ ਬਾਹਰ ਹੋ ਜਾਓ, ਵੀ ਮੈਨੂੰ ਲੱਗਦਾ ਵੀ ਇਹ ਘਰ ਬਚੂਗਾ ਜੀ। ਨਾਲ ਅਸੀਂ ਬਾਹਰ ਹੋਣ ਲੱਗੇ, ਸਾਰਾ ਕੁਛ ਸਾਡੇ ਉੱਤੇ ਡਿੱਗ ਪਿਆ, ਸਾਡੇ ਸਾਰਾ ਰਾਸ਼ਨ ਪਾਣੀ ਸਾਰਾ ਵਿੱਚੇ ਦਬ ਗਿਆ, ਰੋਟੀ ਪਾਣੀ ਵੀ।
ਭੱਜ ਕੇ ਨਿਕਲਿਓ ਬਾਹਰ ਤੁਸੀਂ?
ਇੱਕੋ ਲੱਤ ਅਸੀਂ ਭੱਜ ਕੇ ਆਪਣੀ ਜਾਨ ਬਚਾਈ ਹੈ ਜੀ।
ਘਰ ਬਣਾਉਣ ਦੀ ਤੁਹਾਡੇ ਲਵੇ ਕੋਈ ਹੈ ਨਹੀਂ ਹੈ?
ਹਿੰਮਤ ਨਹੀਂ ਹੈਗੀ ਜੀ। ਉਹ ਬੇਟਾ ਕਹਿੰਦਾ ਕਹਿੰਦਾ ਮੰਮੀ ਭੱਜ ਲਓ, ਕਹਿੰਦਾ ਸੱਤ ਤਾਂ ਆ ਗਈ ਜਦੋਂ ਇੱਟਾਂ ਗਿਰੀਆਂ। ਫਿਰ ਅਸੀਂ ਭੱਜ ਕੇ ਜੋ ਬਾਹਰ ਨਿਕਲੇ, ਨਾਲ ਦੀ ਨਾਲ ਸਾਡੇ ਤੇ ਬਾਲੇ ਬੁੱਲੇ ਸਾਰਾ ਕੁਝ ਗਿਰ ਗਿਆ ਜੀ।
ਅਸੀਂ ਵੀ ਚਾਹ ਪਾਣੀ ਦਾ ਟਾਈਮ ਸੀ ਦੁਪਹਿਰ ਦਾ, ਬਣਾ ਰਹੇ ਸੀ। ਸਾਨੂੰ ਇੱਕਦਮ ਖੜਕੇ ਦੀ ਆਵਾਜ਼ ਆਈ ਜੀ ਬਹੁਤ। ਅਸੀਂ ਅਸੀਂ ਭੱਜ ਕੇ ਬਾਹਰ ਆਏ, ਸਾਡੀ ਸਾਰੀ ਗਲੀ ਆ ਗਈ ਬਾਹਰ। ਅਸੀਂ ਜਦੋਂ ਦੇਖਿਆ ਤਾਂ ਆ ਕੇ ਇਹਨਾਂ ਦਾ ਘਰ ਡਿੱਗ ਗਿਆ ਜੀ।
ਇਸ ਘਰ ਦੇ ਮਾਲਕ ਨੇ ਜਿਹੜੇ ਉਹ ਦਿਹਾੜੀ ਤੇ ਗਏ ਹੋਏ ਸੀ, ਉਹ ਵੀ ਆਏ ਨੇ, ਗੱਲਬਾਤ ਕਰਾਂਗੇ। ਬਾਈ ਜੀ, ਕੀ ਨਾਮ ਆਪਣਾ?
ਦਰਸ਼ਨ ਆ ਜੀ।
ਦਰਸ਼ਨ ਜੀ, ਕੀ ਕਰਦੇ ਹੋ ਤੁਸੀਂ?
ਮੈਂ ਜੀ ਦਿਹਾੜੀ ਕਰਦਾ ਅੱਡੇ ਤੇ ਸੌਲੀ ਗੁਰਦੁਆਰੇ। ਮੈਨੂੰ ਤਾਂ ਉੱਥੇ ਘਰਦਿਆਂ ਨੇ ਕਿਹਾ ਵੀ ਘਰ ਡਿੱਗ ਗਿਆ, ਮੈਂ ਜਦੇ ਭੱਜਿਆ ਤੇ ਜਦ ਦੇਖਿਆ ਇਨਵੈਟਰ ਵੀ ਟੁੱਟ ਗਿਆ, ਕੱਪੜੇ ਧੋਣ ਦੀ ਮਸ਼ੀਨ ਸਾਢੇ ਚੌਦਾਂ ਹਜ਼ਾਰ ਦੀ ਹੁਣ ਲਈ ਤੀ, ਉਹ ਵੀ ਟੁੱਟ ਗਈ।
ਕੀ ਕਿੰਨਾ ਕੁ ਸਮਾਂ ਹੋ ਗਿਆ ਸੀ ਇਹ ਘਰ ਪਏ ਨੂੰ?
ਇਹ ਘਰ ਜੀ ਮੇਰੇ ਦਾਦੇ ਦਾ ਪਾਇਆ।
ਹੁਣ ਤਾਂ ਆਹ ਤੁਹਾਡੀ ਜਗ੍ਹਾ ਸੀ, ਹੁਣ ਕਿੱਥੇ ਰਹੋਗੇ, ਕਿੱਥੇ ਫਿਰ?
ਬਸ ਮੈਂ ਉਰੇ ਪੈਂਦਾ ਜੀ ਜਾਂ ਉੱਥੇ ਬੀਚ ਪੈ ਜਾਣਾ, ਬਸ ਜਵਾਕ ਅੰਦਰ ਪੈ ਜਾਂਦੇ ਨੇ।
ਯਾਨੀ ਕਿ ਘਰ ਬਣਾਉਣ ਦੇ ਕਾਬਿਲ ਹੈ ਹੀ ਨਹੀਂ ਆਪਦਾ।
ਘਰ ਤਾਂ ਬਹੁਤ ਦੂਰ ਦੀ ਗੱਲ ਹੈ ਜੀ, ਇਹਨਾਂ ਦਾ ਰੋਟੀ ਦਾ ਗੁਜ਼ਾਰਾ ਹੀ ਬਹੁਤ ਮੁਸ਼ਕਲ ਨਾਲ ਚੱਲਦਾ ਹੈ।
ਇਹਨਾਂ ਨੂੰ ਪੰਜਾਬ ਸਰਕਾਰ ਤੋਂ ਜਾਂ ਸੈਂਟਰ ਸਰਕਾਰ ਤੋਂ ਕੋਈ ਸਕੀਮ ਅਧੀਨ?
ਬਾਈ ਜੀ, ਘੱਟੋ ਘੱਟ ਪੰਜ ਤੋਂ ਸੱਤ ਵਾਰ ਇਹਨਾਂ ਦੇ ਫਾਰਮ ਮੈਂ ਆਪਣੇ ਹੱਥੀਂ ਭਰੇ ਨੇ। ਹੁਣ ਤੁਸੀਂ ਹਿਸਾਬ ਲਾ ਲਓ ਵੀ ਉਹਦਾ ਤਾਂ ਕੋਈ ਸਾਨੂੰ ਫਾਰਮਾਂ ਦਾ ਅੱਜ ਤੱਕ ਪਤਾ ਹੀ ਨਹੀਂ ਲੱਗਿਆ। ਸਰਕਾਰ ਦਾਅਵੇ ਕੁਛ ਕਰਦੀ ਆ ਪਰ ਨਿਕਲਦਾ ਕੁਛ ਹੋਰ।
Punjabi lok channel ਤੇ ਤੁਹਾਡਾ ਸਵਾਗਤ ਹੈ, ਮੈਂ ਅਮਨਦੀਪ ਸਿੰਘ ਮਾਝਾ। ਇੱਕ ਪਾਸੇ ਹੜ੍ਹਾਂ ਦੀ ਮਾਰ ਪੰਜਾਬ ਦੇ ਕਿਸਾਨ ਨੇ, ਪੰਜਾਬ ਦੇ ਲੋਕ ਝੱਲ ਰਹੇ ਨੇ, ਜਿੱਥੇ ਮਾਝੇ ਏਰੀਏ ਦੇ ਵਿੱਚ ਹੜ੍ਹ ਆਏ ਨੇ, ਵੱਡੇ ਨੁਕਸਾਨ ਹੋਏ ਨੇ, ਅਤੇ ਦੂਜੇ ਪਾਸੇ ਭਾਰੀ ਬਰਸਾਤ ਅਤੇ ਕਾਫੀ ਦਿਨ ਬਰਸਾਤ ਪੈਣ ਨਾਲ ਜਿਹੜੇ ਘਰ ਪੁਰਾਣੇ ਬਣੇ ਹੋਏ ਨੇ, ਕੱਚੇ ਘਰ ਨੇ, ਗਰੀਬ ਪਰਿਵਾਰਾਂ ਦੇ ਘਰ ਨੇ, ਉਹ ਡਿੱਗ ਰਹੇ ਨੇ। ਸੋ ਬਲਾਕ ਨਾਭਾ ਦੇ ਪਿੰਡ ਸਹੌਲੀ 'ਚ ਮੌਜੂਦ ਹਾਂ, ਜਿੱਥੇ ਸਹੌਲੀ 'ਚ ਇੱਕ ਪਰਿਵਾਰ ਦਾ ਜਿਹੜਾ ਘਰ ਆ ਉਹ ਕੱਲ੍ਹ ਜਦੋਂ ਬਾਰਿਸ਼ ਪੈਣ ਲੱਗੀ ਤਾਂ ਅਚਾਨਕ ਡਿੱਗ ਗਿਆ। ਪਰਿਵਾਰ ਨੇ ਜਾਨ ਆਪਣੀ ਭੱਜ ਕੇ ਬਚਾਈ। ਤਸਵੀਰਾਂ ਤੁਹਾਨੂੰ ਦਿਖਾਵਾਂਗੇ, ਅਸੀਂ ਪਰਿਵਾਰ ਦੇ ਕੋਲ ਮੌਜੂਦ ਆ, ਉਹਨਾਂ ਦੇ ਘਰ ਦੀਆਂ ਤਸਵੀਰਾਂ ਦਿਖਾਵਾਂਗੇ ਕਿ ਕਿਸ ਤਰ੍ਹਾਂ ਦੇ ਹਾਲਾਤ ਨੇ। ਤਸਵੀਰਾਂ ਤੁਹਾਨੂੰ ਦਿਖਾਉਂਦੇ ਆ ਕਿ ਇਸ ਘਰ ਦੇ ਵਿੱਚ ਪਰਿਵਾਰ ਰਹਿੰਦਾ ਸੀ।
ਇੱਥੇ ਹੀ ਸਾਰਾ ਆਪਦਾ ਰਹਿਣ ਬਸੇਰਾ ਕਰਦਾ ਸੀ, ਇੱਥੇ ਹੀ ਵਾਸ਼ਿੰਗ ਮਸ਼ੀਨ ਪਈ ਆ। ਹਾਲਾਤ ਦੇਖੋ, ਇੱਥੇ ਹੀ ਵਾਸ਼ਰੂਮ ਬਣਿਆ ਪਿਆ, ਇੱਥੇ ਹੀ ਸਾਰਾ ਸਿਸਟਮ ਆਪਣੀ ਪਰਵਰਿਸ਼ ਇੱਥੇ ਹੀ ਕਰਦਾ ਸੀ। ਪਰ ਹਾਲਾਤ ਦੇਖੋ ਕਿ ਕਿਸ ਤਰੀਕੇ ਨਾਲ ਜਿਹੜਾ ਕੱਚਾ ਘਰ ਆ ਪੂਰੀ ਤਰ੍ਹਾਂ ਤਹਿਸ ਨਹਿਸ ਹੋ ਗਿਆ। ਮੀਂਹ ਆਇਆ, ਬਾਰਿਸ਼ ਪਈ, ਕਿਉਂਕਿ ਪਿਛਲੇ ਦਿਨਾਂ ਤੋਂ ਲੰਮੀ ਬਾਰਿਸ਼ ਪੈ ਰਹੀ ਆ, ਝੜੀਆਂ ਲੱਗੀਆਂ ਨੇ। ਝੜੀਆਂ ਲੱਗਣ ਤੋਂ ਬਾਅਦ ਹੁਣ ਜਦੋਂ ਬਾਰਿਸ਼ ਦੁਬਾਰਾ ਆਈ ਆ, ਕੱਲ ਬਰਸਾਤ ਹੋਈ, ਤਾਂ ਨਾਲ ਦੀ ਨਾਲ ਪਹਿਲਾਂ ਪਰਿਵਾਰ ਨੇ ਕਿਹਾ ਕਿ ਕੁਝ ਇੱਟਾਂ ਡਿੱਗੀਆਂ ਅਤੇ ਉਸ ਤੋਂ ਬਾਅਦ ਅਸੀਂ ਭੱਜ ਕੇ ਆਪਣੀ ਜਾਨ ਬਚਾਈ। ਪਰਿਵਾਰ ਮੌਜੂਦ ਆ, ਗੱਲਬਾਤ ਕਰਾਂਗੇ। ਹਾਂਜੀ, ਕੀ ਨਾਮ ਆ ਜੀ ਆਪਣਾ?
ਪਰਮਜੀਤ ਕੌਰ ਹੈ ਜੀ।
ਅੱਛਾ ਪਰਮਜੀਤ ਜੀ, ਆਪਣਾ ਘਰ ਹੈ ਇਹ?
ਹਾਂਜੀ, ਆਪਣਾ ਘਰ ਹੈ।
ਠੀਕ ਹੈ। ਕਿਵੇਂ ਕਿਵੇਂ ਡਿੱਗਿਆ ਇਹ, ਕਿਵੇਂ ਮਤਲਬ ਜਦੋਂ ਕੱਲ ਬਰਸਾਤ ਆਈ ਤੁਸੀਂ ਗੱਲਬਾਤ ਕਰ ਰਹੇ ਸੀ?
ਹਾਂਜੀ ਸਰ, ਮੈਂ ਨਾ ਆਪਣੀ ਬੇਟੀ ਨੂੰ ਲੈ ਕੇ ਆਈ ਸੀ, ਪਹਿਲਾਂ ਮੈਂ ਨਾਭੇ ਲੈ ਕੇ ਗਈ ਸੀ ਇਹਨੂੰ, ਡਿਲੀਵਰੀ ਹੋਣੀ ਹੈ ਇਹਦੀ, ਤੇ ਇਹ ਮੈਂ ਬੱਚੇ ਨੂੰ ਕਿਹਾ ਵੀ ਵੀ ਆਹ ਆਪਣੇ ਨਾ ਚੜ ਚਿੜ ਕਰਦੀ ਆ ਅੰਦਰ ਛੱਤ।
ਜੀ
ਉਹ ਬੇਟਾ ਆ ਗਿਆ, ਕਹਿੰਦਾ ਮੰਮੀ ਰੋਟੀ ਬਣਾ ਦੇ। ਮੈਂ ਕਿਹਾ ਰੋਟੀ ਤਾਂ ਬਣਾਈ ਪਈ ਆ। ਜਦ ਹਜੇ ਰੋਟੀ ਰੂਟੀ ਸਾਰਾ ਕੁਛ ਸਾਡਾ ਸਮਾਨ ਪਿਆ ਸੀ, ਉਹ ਬੇਟਾ ਕਹਿੰਦਾ ਕਹਿੰਦਾ ਮੰਮੀ ਭੱਜ ਲਓ, ਕਹਿੰਦਾ ਛੱਤ ਤਾਂ ਆ ਗਈ।
ਜੀ।
ਜਦੋਂ ਇੱਟਾਂ ਗਿਰੀਆਂ ਫਿਰ ਅਸੀਂ ਭੱਜ ਕੇ ਜੋ ਬਾਹਰ ਨਿਕਲੇ, ਨਾਲ ਦੀ ਨਾਲ ਸਾਡੇ ਤੇ ਬਾਲੇ ਬੁੱਲੇ ਸਾਰਾ ਕੁਛ ਗਿਰ ਗਿਆ ਜੀ।
ਅੱਛਾ, ਜਾਣੀ ਕਿ ਬਚਾਅ ਹੋ ਗਿਆ, ਤੁਸੀਂ ਇੱਕੋ ਲੱਖ ਬਾਹਰ ਨਿਕਲ ਗਏ।
ਹੂੰ ਬਚਾਅ ਹੋ ਗਿਆ, ਇੱਕ ਬਾਹਰ ਨਿਕਲਿਆ, ਉਹ ਵੀ ਬੇਟੇ ਦੀ ਕਰਕੇ।
ਠੀਕ ਹੈ।
ਹਾਂਜੀ,
ਅੱਛਾ, ਜਾਣੀ ਕਿ ਸਾਰਾ ਇਕੱਠਾ ਡਿੱਗਿਆ, ਪਹਿਲਾਂ ਇੱਟਾਂ ਡਿੱਗੀਆਂ ਕੁਛ?
ਇੱਟਾਂ ਡਿੱਗੀਆਂ ਨੇ ਜੀ ਕੁਛ ਪਹਿਲਾਂ।
ਠੀਕ ਹੈ।
ਹਾਂਜੀ
ਹਾਲਾਤ ਕਿਵੇਂ ਦੇ ਸੀ, ਜਿਵੇਂ ਹੁਣ ਕਈ ਦਿਨਾਂ ਤੋਂ ਬਰਸਾਤ ਪੈ ਰਹੀ ਆ, ਝੜੀ ਵੀ ਐਤਕੀ ਬਹੁਤ ਲੱਗੀ ਆ?
ਹਾਂਜੀ ਹਾਂ, ਅਸੀਂ ਫਿਰ ਪਹਿਲਾਂ ਤਾਂ ਕਾਗਜ਼ ਪਾਏ ਨੇ ਜੀ ਉੱਪਰ ਲਿਆ ਲਿਆ ਕੇ
ਜੀ।
ਕਾਗਜ਼ ਪਾਏ, ਫਿਰ ਉਹ ਕਾਗਜ਼ ਤੁਹਾਨੂੰ ਪਤਾ ਕਿੱਥੇ ਕੰਮ ਕਰਦਾ ਗਾ।
ਹੂੰ
ਉਹ ਫਿਰ ਉਹਦੇ ਵਿੱਚ ਦੀ ਵੀ ਪਾਣੀ ਚੋ ਰਿਹਾ ਸੀ, ਪੇਟੀ ਪੁੱਟੀ ਸਭ ਕੁਛ ਪਾਣੀ 'ਚ ਜੀ, ਉਹ ਪਰਲੇ ਕਮਰੇ 'ਚ ਸਾਰਾ ਕੁਛ ਵੜ ਗਿਆ ਫਿਰ।
ਇਹ ਘਰ ਬਣਾਏ ਨੂੰ ਕਿੰਨਾ ਕੁ ਸਮਾਂ ਹੋ ਗਿਆ ਜੀ?
ਹੋ ਗਏ ਜੀ ਪੰਜਾਹ ਸੱਠ ਸਾਲ।
ਠੀਕ ਹੈ ਜੀ। ਤੁਸੀਂ ਪਰਿਵਾਰ ਚ ਕੌਣ ਕੌਣ ਹੋ ਜੀ?
ਪਰਿਵਾਰ 'ਚ ਜੀ ਦੋ ਬੇਟੀਆਂ ਨੇ, ਇੱਕ ਬੇਟਾ, ਹਸਬੈਂਡ, ਮੈਂ ਆ ਬਸ ਜੀ। ਅਸੀਂ ਦੋਵੇਂ ਜਾਣੇ, ਦਿਹਾੜੀ ਜੋਤਾ ਉਹ ਕਰਦਾ ਸੀ, ਮੈਂ ਵੀ ਮਜ਼ਦੂਰੀ ਕਰਦੀ ਹਾਂ, ਤਾਂ ਜੀ ਬੱਚੇ ਪਾਲੇ ਨੇ ਆਪਣੇ, ਹਨਾ।
ਠੀਕ ਹੈ ਜੀ। ਹੂੰ ਜਾਣੀ ਕਿ ਘਰ ਮਤਲਬ ਪਰਿਵਾਰ ਨੂੰ ਪਾਲ ਰਹੇ ਹੋ, ਘਰ ਬਣਾਉਣ ਦੀ ਤੁਹਾਡੇ ਲਵੇ ਕੋਈ ਹੈ ਨਹੀਂ ਹੈ
ਹਿੰਮਤ ਨਹੀਂ ਹੈਗੀ ਜੀ।
ਨਹੀਂ? ਪੰਚਾਇਤ ਨੂੰ ਤੁਸੀਂ ਕਹੀ ਨਹੀਂ ਗੱਲਬਾਤ ਵੀ ਸਾਨੂੰ ਸਰਕਾਰ ਤੋਂ ਪੈਸੇ ਮੰਗਵਾ ਦਿਓ?
ਬਹੁਤ ਕਿਹਾ ਜੀ ਸਰ, ਹੁਣ ਪੰਚਾਇਤ ਵੀ ਕੀ ਕਰ ਸਕਦੀ ਹੈ ਹਨਾ, ਉਹਨਾਂ ਨੇ ਤਾਂ ਕਾਗਜ਼ ਫਾਰਮ ਭਰਨੇ ਨੇ, ਜਦੋਂ ਆਪਣੇ ਫਾਰਮ ਉੱਪਰੇ ਨਹੀਂ ਪਹੁੰਚ ਰਹੇ ਪੰਚਾਇਤ ਵੀ ਹੁਣ ਕੀ ਕਰ ਸਕਦੀ ਹੈ। ਪੰਚਾਇਤ ਤਾਂ ਹੁਣ ਮਦਦ ਕਰ ਸਕਦੀ ਹੈ ਆਪਣੀ ਜਿੰਨੀ ਕੁ ਹੋ ਸਕਦੀ ਹੈ। ਕੱਲ ਪੰਚਾਇਤ ਦੇ ਬੰਦੇ ਵੀ ਆਏ ਸੀ ਵੀ ਭਾਈ ਜਿਹੜੀ ਤੁਹਾਨੂੰ ਚੀਜ਼ ਦੀ ਜ਼ਰੂਰਤ ਹੈ ਸਾਨੂੰ ਦੱਸੋ।
ਠੀਕ ਹੈ ਜੀ। ਤੇ ਹੁਣ ਫਿਰ ਕਿੱਥੇ ਰਹਿ ਰਹੇ ਹੋ? ਹੁਣ ਘਰ ਤਾਂ ਤੁਹਾਡਾ ਸਾਰਾ ਢਹਿ ਚੁੱਕਿਆ ਜੀ।
ਬਸ ਜੀ ਆ ਇਹਨਾਂ ਦਾ ਕਮਰਾ ਸੀਗਾ ਪੜੋਸੀਆਂ ਦਾ, ਇਹ ਕਹਿੰਦੇ ਵੀ ਇੱਧਰ ਰੱਖ ਲਓ ਇੰਨੇ ਸਮਾਨ, ਫਿਰ ਅਸੀਂ ਇੱਧਰ ਰੱਖ ਲਿਆ ਜੀ।
ਜੀ ਹੂੰ ਠੀਕ ਹੈ। ਜਾਣੀ ਕਿ ਬਹੁਤ ਹਾਲਾਤ ਮਾੜਿਆਂ ਚੋਂ ਲੰਘ ਰਹੇ ਹੋ ਤੁਸੀਂ।
ਮਾੜੇ ਚੱਲ ਰਹੇ। ਹਾਂਜੀ ਹਾਂ, ਮਜ਼ਦੂਰੀ ਨਾਲ ਵੀ ਟਾਈਮ ਕਿੱਥੇ ਪਾਸ ਹੋ ਰਿਹਾ ਜੀ।
ਠੀਕ ਹੈ।
ਹੋਰ ਜੀ।
ਬੱਚੇ ਹਜੇ ਛੋਟੇ ਨੇ ਜੀ?
ਨਾ ਜੀ, ਬੇਟਾ ਤਾਂ ਇੱਕੋ ਆ।
ਜੀ
ਹਾਂ, ਕੁੜੀਆਂ ਮੈਂ ਵਿਆਹਤੀਆਂ ਤੀਆਂ ਜੀ, ਪਿੰਡ ਨੇ ਨਗਰ ਨੇ ਮੇਰੇ ਨੇ ਨਾਲ ਲਾ ਕੇ ਵਿਚਾਰੀਆਂ ਕੁੜੀਆਂ ਤੋਰਤੀਆਂ ਸੀ ਵੀ ਚੱਲ ਤੁਸੀਂ ਆਪਦਾ ਗੁਜ਼ਾਰਾ ਤਾਂ ਕਰੋਗੇ।
ਠੀਕ ਹੈ। ਕੀ ਕਹਿਣਾ ਚਾਹੋਗੇ ਸਰਕਾਰ ਨੂੰ, ਕਿਉਂਕਿ ਸਰਕਾਰ ਕਹਿ ਰਹੀ ਹੈ ਕਿ ਅਸੀਂ ਜਿਹੜੇ ਕੱਚੇ ਘਰ ਨੇ ਲੋੜਵੰਦ ਨੇ ਉਹਨਾਂ ਨੂੰ?
ਸਰਕਾਰ ਬਸ ਅਸੀਂ ਤਾਂ ਇਹੀ ਕਹਿੰਦੇ ਹੈਗੇ ਵੀ ਜਿਹੜੇ ਲੋੜਵੰਦ ਨੇ ਸਭ ਨੂੰ ਮਕਾਨ ਬਣਾ ਕੇ ਦਿੱਤੇ ਜਾਣ।
ਹਾਂਜੀ ਹਾਂ।
ਠੀਕ ਹੈ, ਕੀ ਨਾਮ ਹੈ?
ਮੇਰਾ ਨਾਮ ਮਮਤਾ ਰਾਣੀ ਜੀ।
ਤੁਸੀਂ ਕਿੱਥੇ ਇਸ ਦੇ ਅੰਦਰ, ਘਰ ਦੇ ਅੰਦਰ ਬੈਠੇ ਸੀ?
ਹਾਂਜੀ ਸਰ, ਅਸੀਂ ਦਵਾਈ ਲੈ ਕੇ ਆਏ ਸੀਗੇ ਤੇ ਐਡਮਿਟ ਹੋਣਾ ਸੀ, ਤੇ ਐਡਮਿਟ ਹੋਣ ਦੇ ਬਜਾਏ ਅਸੀਂ ਚਲੋ ਘਰੇ ਆ ਗਏ। ਮੰਮੀ ਕਹਿੰਦੇ ਸਮਾਨ ਸਮੂਨ ਲੈ ਆਈਏ ਜੀ, ਤੇ ਅਸੀਂ ਜਦ ਮੇਰਾ ਬ੍ਰਦਰ ਕਹਿੰਦਾ ਰੋਟੀ ਦੇ ਦਿਓ ਜੀ। ਅਸੀਂ ਮੰਮੀ ਕਹਿੰਦੇ ਰੋਟੀ ਦੇ ਦੇ, ਰੋਟੀ ਦਿੰਦੇ ਦਿੰਦੇ ਇੱਟਾਂ ਡਿੱਗੀਆਂ ਜੀ। ਇੱਟਾਂ ਡਿੱਗਦੇ ਡਿੱਗਦੇ ਜਦੋਂ ਮੇਰਾ ਭਰਾ ਕਹਿੰਦਾ ਵੀ ਬਾਹਰ ਹੋ ਜਾਓ, ਵੀ ਮੈਨੂੰ ਲੱਗਦਾ ਵੀ ਇਹ ਘਰ ਬਚੂਗਾ ਜੀ। ਨਾਲ ਅਸੀਂ ਬਾਹਰ ਹੋਣ ਲੱਗੇ, ਸਾਰਾ ਕੁਛ ਸਾਡੇ ਉੱਤੇ ਡਿੱਗ ਬਜਾਏ ਸਾਡੇ ਸਾਰਾ ਰਾਸ਼ਨ ਪਾਣੀ ਸਾਰਾ ਵਿੱਚੇ ਦਬ ਗਿਆ, ਰੋਟੀ ਪਾਣੀ ਵੀ।
ਠੀਕ ਹੈ, ਭੱਜ ਕੇ ਨਿਕਲਿਓ ਬਾਹਰ ਤੁਸੀਂ ਇੱਥੋਂ?
ਇੱਕੋ ਲੱਖ ਅਸੀਂ ਭੱਜ ਕੇ ਆਪਣੀ ਜਾਨ ਬਚਾਈ ਆ ਜੀ। ਹਾਂਜੀ।
ਬਿਲਕੁਲ ਜੀ। ਸੋ ਪਿੰਡ ਸਹੌਲੀ ਦੇ ਪਰਿਵਾਰ ਨੇ ਆਪਣੀ ਜਾਨ ਹੀ ਬਚਾਈ ਹੈ ਇੱਥੋਂ ਤੱਕ ਕਹਿ ਰਹੇ ਨੇ, ਕਿਉਂਕਿ ਪਿਛਲੇ ਦਿਨਾਂ ਤੋਂ ਲਗਾਤਾਰ ਬਾਰਿਸ਼ ਨੇ ਹੌਲੀ ਹੌਲੀ ਪਹਿਲਾਂ ਸਿੰਮਣ ਲੱਗਿਆ ਕਿ ਕਾਗਜ਼ ਪਾਇਆ, ਪਰ ਕਾਗਜ਼ ਪਾਉਣ ਤੋਂ ਬਾਅਦ ਵੀ ਬਚਾਅ ਨਹੀਂ ਹੋ ਸਕਿਆ। ਘਰ ਪੂਰੀ ਤਰ੍ਹਾਂ ਤਹਿਸ ਨਹਿਸ ਹੋ ਗਿਆ, ਮੀਂਹ ਦੇ ਵਿੱਚ ਡਿੱਗ ਗਿਆ। ਸੋ ਗੁਆਂਢੀ ਵੀ ਮੌਜੂਦ ਨੇ, ਗੱਲਬਾਤ ਕਰਾਂਗੇ। ਹਾਂਜੀ, ਕੀ ਨਾਮ ਹੈ ਜੀ ਆਪਣਾ?
ਜਸਦੀਪ ਕੌਰ ਹੈ ਜੀ।
ਅੱਛਾ, ਤੁਸੀਂ ਫਿਰ ਇੱਥੇ ਸੀ ਜੀ ਉਸ ਸਮੇਂ?
ਇਸ ਹਾਂਜੀ, ਅਸੀਂ ਆਪਣੇ ਘਰ ਸੀ। ਅਸੀਂ ਵੀ ਚਾਹ ਪਾਣੀ ਦਾ ਟਾਈਮ ਸੀ ਦੁਪਹਿਰ ਦਾ, ਬਣਾ ਰਹੇ ਸੀ। ਸਾਨੂੰ ਇੱਕਦਮ ਖੜਕੇ ਦੀ ਆਵਾਜ਼ ਆਈ ਜੀ ਬਹੁਤ। ਅਸੀਂ ਅਸੀਂ ਭੱਜ ਕੇ ਬਾਹਰ ਆਏ, ਸਾਡੀ ਸਾਰੀ ਗਲੀ ਆ ਗਈ ਬਾਹਰ। ਅਸੀਂ ਜਦੋਂ ਦੇਖਿਆ ਤਾਂ ਆ ਕੇ ਇਹਨਾਂ ਦਾ ਘਰ ਡਿੱਗ ਗਿਆ ਜੀ।
ਠੀਕ ਹੈ।
ਹਾਂਜੀ।
ਅੱਛਾ, ਤੁਸੀਂ ਦੇਖਿਆ ਵੀ ਖੜਕਾ ਕੀ ਹੋਇਆ ਅਚਾਨਕ ਕੀ ਹੋਇਆ?
ਹਾਂਜੀ, ਵੀ ਇਹ ਕੀ ਹੋ ਗਿਆ ਇੱਕਦਮ, ਇੰਨੀ ਆਵਾਜ਼ ਕਿੱਥੋਂ ਆਈ ਆ? ਜਦੋਂ ਅਸੀਂ ਬਾਹਰ ਆ ਕੇ ਦੇਖਿਆ ਨਿਕਲ ਕੇ, ਤਾਂ ਇਹਨਾਂ ਦਾ ਸਾਰਾ ਮਕਾਨ ਡਿੱਗ ਗਿਆ ਜੀ। ਵਿਚਾਰਿਆਂ ਦੇ ਵਿੱਚੇ ਰਹਿ ਗਿਆ ਸਾਰਾ ਸਮਾਨ। ਫਿਰ ਅਸੀਂ ਬਾਅਦ ਚ ਚੱਕਿਆ ਜੀ ਇਹਨਾਂ ਦਾ ਅ, ਚੁੱਲ੍ਹਾ ਵਗੈਰਾ, ਚਾਹ ਬਣ ਰਹੀ ਸੀ ਇਹਨਾਂ ਦੀ। ਹਾਂਜੀ, ਉਹ ਉੱਥੇ ਹੀ ਰਹਿ ਗਿਆ ਸਾਰਾ।
ਹਾਲਾਤ ਕਿਵੇਂ ਨੇ? ਕਾਫੀ ਨਾਜ਼ੁਕ ਨੇ।
ਬਹੁਤ ਨਾਜ਼ੁਕ ਹਾਲਤ ਨੇ ਜੀ, ਬਹੁਤ ਜ਼ਿਆਦਾ ਵਿਚਾਰਿਆਂ ਦੇ। ਹਾਂਜੀ।
ਕਹਿੰਦੇ ਵੀ ਪਰਿਵਾਰ ਨੂੰ ਹੀ ਪਾਲ ਰਹੇ ਹਾਂ ਅਸੀਂ ਸਾਡੇ ਲੱਗੇ।
ਬਹੁਤ, ਹਾਂਜੀ, ਮਿਹਨਤ ਮਜ਼ਦੂਰੀ ਬਸ ਵਿਚਾਰੇ ਦਿਹਾੜੀ ਕਰ ਆਉਂਦੇ ਨੇ ਜੀ ਸਵੇਰ ਨੂੰ, ਤਾਂ ਸ਼ਾਮ ਨੂੰ ਆਪਣਾ ਖਾਣਾ ਪਾਣੀ ਬ- ਬਣਾਉਂਦੇ ਨੇ ਵਿਚਾਰੇ।
ਕੀ ਕਹਿਣਾ ਚਾਹੋਗੇ ਸਰਕਾਰ ਨੂੰ, ਕਿਉਂਕਿ ਸਰਕਾਰਾਂ ਵੀ ਕਹਿੰਦੀਆਂ ਨੇ ਕਿ ਅਸੀਂ ਬਹੁਤ ਮਤਲਬ ਲੋੜਵੰਦਾਂ ਦੇ ਕੰਮ ਕਰਦੇ ਹਾਂ, ਅਸੀਂ ਘਰ ਵੀ ਪਾ ਕੇ ਦਿੰਦੇ ਹਾਂ, ਲੋੜਵੰਦ ਸਾਨੂੰ ਦੱਸਣ ਤਾਂ ਸਹੀ।
ਬਹੁਤ ਦੱਸਿਆ ਜੀ ਇਹਨਾਂ ਨੂੰ। ਦੇਖੋ, ਵੀਹ ਸਾਲ ਤਾਂ ਸਾਨੂੰ ਵੀ ਦੇਖਦਿਆਂ ਨੂੰ ਹੋ ਗਏ ਇਹਨਾਂ ਨੂੰ, ਵੀ ਇਹਨਾਂ ਦੇ ਹਾਲਾਤ ਐਵੇਂ ਹੀ ਨੇ। ਬਹੁਤ ਇਹਨਾਂ ਨੇ ਕਾਗਜ਼ ਪੱਤਰ ਭਰੇ ਬਥੇਰੇ, ਸਾਰਾ ਕੁਝ ਕੀਤਾ ਜੀ, ਪਰ ਕਦੇ ਵੀ ਇੱਕ ਵੀ ਇਹਨਾਂ ਨੂੰ ਰੁਪਏ ਦੀ ਮੈਨੂੰ ਨਹੀਂ ਲੱਗਦਾ ਵੀ ਕਦੇ ਇਹਨਾਂ ਨੂੰ ਕਦੇ ਮਦਦ ਮਿਲੀ ਹੋਣੀ। ਹਾਂਜੀ।
ਬਿਲਕੁਲ, ਹੁਣ ਹੋਰ ਘਰ 'ਚ ਰਹਿ ਰਹੇ ਨੇ ਫਿਰ ਇੱਥੇ?
ਹਾਂਜੀ, ਵਿਚਾਰੇ ਇੱਥੇ ਹੀ ਬੈਠੇ ਨੇ ਜੀ ਇਹ।
ਹਾਂਜੀ, ਕਿਵੇਂ ਕਿਵੇਂ ਦੇ ਹਾਲਾਤ ਨੇ
ਬਸ ਜੀ, ਹਾਲਾਤ ਬਹੁਤ ਖਰਾਬ ਨੇ, ਸਾਤੋਂ ਕੋਲ ਦੇਖੇ ਨਹੀਂ ਜਾਂਦੇ।
ਜੀ? ਠੀਕ ਹੈ,
ਅਸੀਂ ਜਿਸ ਵਕਤ ਧੜੰਮ ਦੇ ਕੇ ਘਰ ਡਿੱਗਿਆ, ਅਸੀਂ ਭੱਜ ਕੇ ਆਏ ਵੀ ਕੀ ਹੋ ਗਿਆ, ਇਹ ਕੀ ਹੋ ਗਿਆ। ਅਸੀਂ ਕਿਹਾ ਸਾਡੇ ਲਵੇ ਘਰ ਹੈ, ਅਸੀਂ ਕਿਹਾ ਭਾਈ ਬਚ ਕੇ ਭੱਜ ਕੇ ਸਾਡੇ ਘਰੇ ਆ ਬੈਠੋ, ਜਿਹੜਾ ਥੋੜਾ ਸਮਾਨ ਚੱਕਿਆ ਜਾਂਦਾ ਉਹ ਚੱਕ ਲਓ, ਜਿਹੜਾ ਨਹੀਂ ਚੱਕਿਆ ਜਾਂਦਾ ਨਾ ਸਹੀ, ਆਪਣੀ ਜਾਨ ਬਚਾ ਲਓ ਬਸ।
ਠੀਕ ਹੈ।
ਹਾਂ, ਵੀ ਇਹਨਾਂ ਦੀ ਜ਼ਰੂਰੀ ਮਦਦ ਹੋਣੀ ਚਾਹੀਦੀ ਹੈ। ਹਾਂ, ਬਹੁਤ ਲੋੜਵੰਦ ਨੇ, ਬਹੁਤ ਜ਼ਿਆਦਾ, ਬਹੁਤ ਜ਼ਿਆਦਾ।
ਬਹੁਤ ਲੋੜਵੰਦ ਨੇ ਜੀ, ਬਹੁਤ। ਠੀਕ ਹੈ।
ਬੱਚਾ ਨਿਆਣਾ ਹੈ, ਕੋਈ ਕੰਮ ਨਹੀਂ ਕਰ ਸਕਦਾ ਹਾਲੇ ਬੱਚਾ। ਕੁੜੀਆਂ ਬੜੀਆਂ ਤੀਆਂ, ਉਹ ਵਿਚਾਰੀ ਨੇ ਪਿੰਡ ਨੇ ਨਗਰ ਨੇ ਮਾੜਾ ਮੋਟਾ ਸਹਾਰਾ ਲਾ ਕੇ ਤੋਰਤੀ ਆਪਣੇ ਘਰ ਨੂੰ। ਵੀ ਹਾਲਤ ਬਹੁਤ ਖਰਾਬ ਹੈ ਇਹਨਾਂ ਦੀ।
ਸੋ ਸਹੌਲੀ ਦੇ ਇਸ ਪਰਿਵਾਰ ਦੇ ਹਾਲਾਤ ਨੇ ਜਿਹੜੇ ਬਦ ਤੋਂ ਬਦਤਰ ਨੇ, ਨਾਜ਼ੁਕ ਨੇ। ਸਾਬਕਾ ਪੰਚ ਵੀ ਮੌਜੂਦ ਨੇ, ਕਿਉਂਕਿ ਪੰਚਾਇਤ ਕਹਿ ਰਹੀ ਆ ਕਿ ਲਗਾਤਾਰ ਅਸੀਂ ਵੀ ਬਹੁਤ ਕੋਸ਼ਿਸ਼ ਕਰ ਰਹੇ ਹਾਂ ਕਿ ਇਹ ਪਰਿਵਾਰ ਲੋੜਵੰਦ ਆ, ਇਸ ਨੂੰ ਕੋਈ ਨਾ ਕੋਈ ਬੈਨੀਫਿਟ ਹੋਣਾ ਚਾਹੀਦਾ ਸਰਕਾਰ ਵੱਲੋਂ। ਵੀਰ ਜੀ, ਕੀ ਨਾਮ ਆ ਆਪਣਾ?
ਮੇਰਾ ਨਾਮ ਜਗਤਾਰ ਸਿੰਘ ਹੈ ਜੀ, ਪਿੰਡ ਸਹੌਲੀ।
ਜੀ ਜਗਤਾਰ ਜੀ, ਕਿਵੇਂ ਦੇਖਦੇ ਹੋ ਤੁਸੀਂ, ਕਿਉਂਕਿ ਸਾਬਕਾ ਪੰਚ ਹੋ ਤੁਸੀਂ?
ਹਾਂਜੀ ਹਾਂਜੀ।
ਠੀਕ ਹੈ, ਕਿਵੇਂ ਦੇ ਹਾਲਾਤ ਨੇ ਪਰਿਵਾਰ ਦੇ?
ਹਾਲਤ ਬਹੁਤ ਜ਼ਿਆਦਾ ਮਾੜੇ ਨੇ ਜੀ ਪਰਿਵਾਰ ਦੇ। ਉਹੀ ਹੈ ਵੀ ਇਹ ਡੰਗ ਦੀ ਡੰਗ ਕਰਕੇ ਰੋਟੀ ਖਾਣ ਵਾਲੇ ਨੇ, ਮਿਹਨਤ ਮਜ਼ਦੂਰੀ ਕਰਦੇ ਨੇ। ਜੋ ਦਰਸ਼ਨ ਸਿੰਘ ਆ ਉਹ ਦਿਹਾੜੀ ਜੋਤਾ ਕਰਦਾ, ਜੋ ਘਰ ਵਾਲੀ ਹੈ ਇਹਨਾਂ ਦੇ ਉਹ ਘਰਾਂ 'ਚ ਪੋਚੇ ਦਾ ਝਾੜੂ ਦਾ ਕੰਮ ਕਰਦੀ ਹੈ ਜੀ।
ਠੀਕ ਹੈ, ਯਾਨੀ ਕਿ ਘਰ ਬਣਾਉਣ ਦੇ ਕਾਬਿਲ ਹੈ ਹੀ ਨਹੀਂ, ਆਪਦਾ ਖਾਣ ਪੀਣ ਦਾ ਹੀ ਚੱਲਦਾ ਕੰਮ।
ਘਰ ਤਾਂ ਬਹੁਤ ਦੂਰ ਦੀ ਗੱਲ ਹੈ ਜੀ, ਇਹਨਾਂ ਦਾ ਰੋਟੀ ਦਾ ਗੁਜ਼ਾਰਾ ਹੀ ਬਹੁਤ ਮੁਸ਼ਕਲ ਨਾਲ ਚੱਲਦਾ ਜੀ।
ਠੀਕ ਹੈ। ਨਹੀਂ, ਤੁਸੀਂ ਵੀ ਪੰਚਾਇਤ ਚ ਰਹੇ ਹੋ, ਸਾਬਕਾ ਪੰਚੋਂ, ਪੰਚਾਇਤ ਵੱਲੋਂ ਕੋਈ ਬੈਨੀਫਿਟ ਨਹੀਂ ਦਿੱਤਾ ਗਿਆ ਜਾਂ ਪੰਚਾਇਤ ਵੱਲੋਂ ਕੋਈ ਇਹਨਾਂ ਨੂੰ ਪੰਜਾਬ ਸਰਕਾਰ ਤੋਂ ਜਾਂ ਸੈਂਟਰ ਸਰਕਾਰ ਤੋਂ ਕੋਈ ਸਕੀਮ ਅਧੀਨ?
ਬਾਈ ਜੀ, ਘੱਟੋ ਘੱਟ ਪੰਜ ਤੋਂ ਸੱਤ ਵਾਰ ਇਹਨਾਂ ਦੇ ਫਾਰਮ ਮੈਂ ਆਪਣੇ ਹੱਥੀਂ ਭਰੇ ਨੇ। ਹੁਣ ਤੁਸੀਂ ਹਿਸਾਬ ਲਾ ਲਓ ਵੀ ਉਹਦਾ ਤਾਂ ਕੋਈ ਸਾਨੂੰ ਫਾਰਮਾਂ ਦਾ ਅੱਜ ਤੱਕ ਪਤਾ ਹੀ ਨਹੀਂ ਲੱਗਿਆ। ਸਰਕਾਰ ਦਾਅਵੇ ਕੁਛ ਕਰਦੀ ਆ ਪਰ ਨਿਕਲਦਾ ਕੁਛ ਹੋਰ ਹੀ ਆ।
ਪਰ ਕਿਉਂ ਕੋਈ ਕੰਡੀਸ਼ਨ ਕੋਈ ਕੰਡੀਸ਼ਨ ਪੂਰੀ ਨਹੀਂ ਕਰਦੇ ਹੁਣ, ਐਵੇਂ ਦੀ ਗੱਲ ਆ ਕੋਈ?
ਕੰਡੀਸ਼ਨ ਕਾਹਦੀ ਆ? ਕੰਡੀਸ਼ਨ ਤਾਂ ਤੁਸੀਂ ਇਹਨਾਂ ਦੇ ਘਰ ਦਾ ਹਾਲ ਦੇਖ ਲਓ ਜੀ। ਕੰਡੀਸ਼ਨ ਤਾਂ ਇੰਨੀ ਮਾੜੀ ਆ ਵੀ ਰੋਟੀ ਨੂੰ ਇੱਕ ਟਾਈਮ ਇਹਨਾਂ ਦਾ ਗੁਜ਼ਾਰਾ ਬਹੁਤ ਮੁਸ਼ਕਲ ਨਾਲ ਹੁੰਦਾ। ਫਿਰ ਦੂਜੀ ਵਾਰ ਸਾਡੇ ਮੈਂਬਰ ਨੇ ਜਿਹੜੇ ਮੌਜੂਦਾ ਮੈਂਬਰ ਨੇ ਬੇਅੰਤ ਸਿੰਘ ਸਿੱਧੂ, ਉਹਨਾਂ ਨੇ ਆਨਲਾਈਨ ਵੀ ਇਹਨਾਂ ਦੇ ਫਾਰਮ ਉਰੀ ਘਰ ਬੈਠ ਕੇ ਭਰੇ ਨੇ, ਪਰ ਉਹਨਾਂ ਤੇ ਵੀ ਹਾਲ ਤੱਕ ਕੋਈ ਵਿਚਾਰ ਨਹੀਂ ਹੋਇਆ ਸਰਕਾਰ ਵੱਲੋਂ।
ਕੀ ਕੀ ਕਹਿਣਾ ਚਾਹੋਗੇ ਹੁਣ ਸਰਕਾਰ ਨੂੰ, ਕਿਉਂਕਿ ਲਗਾਤਾਰ ਤੁਸੀਂ ਵੀ ਕੋਸ਼ਿਸ਼ਾਂ ਕਰ ਰਹੇ ਹੋ, ਪੰਚਾਇਤ ਵੀ ਕੋਸ਼ਿਸ਼ ਕਰ ਰਹੀ ਹੈ?
ਹਾਂਜੀ, ਸਾਡੀ ਤਾਂ ਸਰਕਾਰ ਨੂੰ ਇਹੀ ਬੇਨਤੀ ਆ ਵੀ ਇਸ ਗਰੀਬ ਪਰਿਵਾਰ ਦਾ ਸਹਾਰਾ ਬਣੇ, ਇਹਨਾਂ ਨੂੰ ਮਕਾਨ ਜੋ ਇਹਨਾਂ ਦੇ ਬਣਦਾ ਇਹਨਾਂ ਨੂੰ ਮਕਾਨ ਬਣਾ ਕੇ ਦਿੱਤਾ ਜਾਵੇ। ਕੋਈ ਸਾਨੂੰ ਅਸੀਂ ਇਹ ਨਹੀਂ ਕਹਿੰਦੇ ਵੀ ਇਹਨਾਂ ਨੂੰ ਪੈਸੇ ਦਿਓ, ਅਸੀਂ ਕਹਿੰਦੇ ਵੀ ਜਿਹੜੇ ਦੋਨੋਂ ਪਰਿਵਾਰ ਨੇ ਜਿਨ੍ਹਾਂ ਦਾ ਨੁਕਸਾਨ ਹੋਇਆ ਇਹਨਾਂ ਦੇ ਮਕਾਨ ਬਣਾ ਕੇ ਦਿੱਤੇ ਜਾਣ। ਸਾਡੀ ਤਾਂ ਸਰਕਾਰ ਅੱਗੇ ਇਹੀ ਹੱਥ ਜੋੜ ਕੇ ਬੇਨਤੀ ਆ ਵੀ ਇਹਨਾਂ ਨੂੰ ਜੋ ਬਣਦਾ ਮੁਆਵਜ਼ਾ ਦਿੱਤਾ ਜਾਵੇ।
ਬਿਲਕੁਲ ਜੀ। ਸੋ ਪਰਿਵਾਰ ਦੇ ਹਾਲਾਤ ਨੇ ਜਿਹੜੇ ਬਦ ਤੋਂ ਬਦਤਰ ਨੇ, ਲਗਾਤਾਰ ਤਸਵੀਰਾਂ ਵੀ ਤੁਹਾਨੂੰ ਦਿਖਾਈਆਂ ਨੇ ਕਿ ਹਾਲਾਤ ਕਾਫੀ ਨਾਜ਼ੁਕ ਨੇ। ਇਸ ਘਰ ਦੇ ਮਾਲਕ ਨੇ ਜਿਹੜੇ ਉਹ ਦਿਹਾੜੀ ਤੇ ਗਏ ਹੋਏ ਸੀ, ਉਹ ਵੀ ਆਏ ਨੇ, ਗੱਲਬਾਤ ਕਰਾਂਗੇ। ਬਾਈ ਜੀ, ਕੀ ਨਾਮ ਆ ਆਪਣਾ?
ਦਰਸ਼ਨ ਆ ਜੀ।
ਦਰਸ਼ਨ ਜੀ, ਕੀ ਕਰਦੇ ਹੋ ਤੁਸੀਂ?
ਮੈਂ ਜੀ ਦਿਹਾੜੀ ਕਰਦਾ ਅੱਡੇ ਤੇ ਸੌਲੀ ਗੁਰਦੁਆਰੇ। ਮੈਨੂੰ ਤਾਂ ਉੱਥੇ ਘਰਦਿਆਂ ਨੇ ਕਿਹਾ ਵੀ ਘਰ ਡਿੱਗ ਗਿਆ, ਮੈਂ ਜਦੇ ਭੱਜਿਆ।
ਠੀਕ ਹੈ,
ਫਿਰ ਆ ਕੇ ਮੈਂ ਸਮਾਨ ਸਮੂਨ ਕੱਢਿਆ ਜੀ, ਅਤੇ ਜਦ ਦੇਖਿਆ ਇਨਵੈਟਰ ਵੀ ਟੁੱਟ ਗਿਆ, ਕੱਪੜੇ ਧੋਣ ਦੀ ਮਸ਼ੀਨ ਸਾਢੇ ਚੌਦਾਂ ਹਜ਼ਾਰ ਦੀ ਹੁਣ ਲਈ ਤੀ, ਉਹ ਵੀ ਟੁੱਟ ਗਈ।
ਠੀਕ ਹੈ, ਠੀਕ ਹੈ।
ਅਤੇ ਬਾਕੀ ਕਣਕ ਵਾਲਾ ਢੋਲ ਤੀ, ਉਹਦੇ ਵੀ ਖਾਸਾ ਕੁਛ ਲੱਗਿਆ।
ਬਾਕੀ ਕਿੰਨਾ ਕੁ ਸਮਾਂ ਹੋ ਗਿਆ ਸੀ ਇਹ ਘਰ ਪਏ ਨੂੰ?
ਇਹ ਘਰ ਜੀ ਮੇਰੇ ਦਾਦੇ ਦਾ ਪਾਇਆ ਵਾ।
ਠੀਕ ਹੈ।
ਹਾਂ।
ਕੀ ਗੱਲ ਉਸ ਤੋਂ ਬਾਅਦ ਪਾਉਣ ਦਾ ਮਤਲਬ ਯੋਗਤਾ ਹੋਈ ਨਹੀਂ ਤੁਹਾਡੇ 'ਚ?
ਪਾਉਣ ਦਾ ਤਾਂ ਵੀਰੇ ਮੈਂ ਗੱਡੀ ਚਲਾਉਂਦੀ ਟਰੱਕ ਡਰਾਈਵਰ ਦੀ, ਮੈਂ ਸਾਢੇ ਚਾਰ ਸਾਲ ਲੁਧਿਆਣੇ ਨਵੀਂ ਕਚਹਿਰੀ ਕੇਸ ਲੜਿਆ। ਮੈਨੂੰ ਭਾਰਸੋਂ ਦੇ ਜਾਲ ਜਾਲ ਖੇੜੀ ਦੇ ਛੀਮੇ ਨੇ ਭਾਰਸੋਂ, ਉਹਨਾਂ ਨੇ ਮੇਰੇ 'ਤੇ ਕੇਸ ਪਵਾਤਾ ਸੀ, ਮੇਰੇ ਉੱਥੇ ਪੈਸੇ ਲੱਗ ਗਏ। ਬਾਕੀ ਫਿਰ ਬੱਚਿਆਂ ਦਾ ਵੀ ਖਰਚਾ ਸੀ, ਪੜ੍ਹਾ ਰਿਹਾ ਸੀ, ਮੈਂ ਕਿੱਥੋਂ ਪਾਉਂਦਾ।
ਆਹ ਮਜਬੂਰੀ ਆ।
ਠੀਕ ਹੈ, ਜਾਣੀ ਕਿ ਬਸ ਘਰ ਆ ਬਰਸਾਤਾਂ ਜਿਹੜੀਆਂ ਪਈਆਂ ਨੇ, ਲੰਮੀਆਂ ਬਰਸਾਤਾਂ ਪਈਆਂ ਨੇ, ਵੀ ਇਹਦੇ ਨਾਲ ਚੂ ਚੂ ਕੇ ਹੌਲੀ ਹੌਲੀ ਹੌਲੀ
ਹੌਲੀ ਹੌਲੀ। ਹਾਂ ਜੀ, ਇਹਦਾ ਵੀ ਨਹੀਂ ਇਤਬਾਰ ਜੀ ਹੁਣ ਕਰ ਗਿਰ ਜਵੇ। ਇਹ ਤਾਂ ਉਹਦੇ ਬਾਥਰੂਮ ਤੇ ਵੀ ਇੱਟਾਂ ਲਾਈਆਂ ਹੋਈਆਂ ਨੇ ਤਾਂ ਖੜਾ ਜੀ।
ਠੀਕ ਹੈ। ਉਦੋਂ ਵਿੱਚ ਕੌਣ ਕੌਣ ਸੀ, ਅੰਦਰ ਕੌਣ ਕੌਣ ਬੈਠਾ ਸੀ?
ਅੰਦਰ ਮੇਰੇ ਜਵਾਕ ਦੀ ਸਾਰੇ ਜੀ, ਕੁੜੀਆਂ ਦੀਆਂ ਦੋਹੇ ਰੋਟੀ ਖਾਣ ਨੂੰ ਬੈਠੀਆਂ ਦੀਆਂ, ਮੁੰਡਾ ਉੱਧਰ ਬੈਠਾ ਸੀ।
ਠੀਕ ਹੈ।
ਘਰ ਦੇ ਰੋਟੀ ਬਣਾਉਣ ਲੱਗੇ ਤੇ ਉਹ ਪਰਲੇ ਪਾਸੇ ਜਦੋਂ ਦੋ ਇੱਟਾਂ ਨਿਕਲੀਆਂ, ਮੁੰਡਾ ਕਹਿੰਦਾ ਮੰਮੀ ਇੱਧਰ ਆ ਜਾ, ਇਹ ਹਲੇ ਇੱਧਰ ਆਈ ਹੋਆ, ਪ੍ਰਾਂਤ ਪਰੂੰਤ ਸਾਰਾ ਕੁਛ ਉੱਥੇ ਹੀ ਪਿਆ ਸੀ ਜਿਹੜੇ ਦਾੜ ਦੇਣ ਲੱਗ ਗਿਆ। ਵਿੱਚੇ ਬਾਲਟੀ ਦਬ ਗਈ ਪਾਣੀ ਵਾਲੀ, ਵਿੱਚੇ ਢੋਲੀ ਦਾ ਢੋਲੀਆਂ ਦਬ ਗਈਆਂ ਗੈਸ ਵਾਲੀਆਂ, ਫਿਰ ਮੈਂ ਸਾਰੀਆਂ ਆ ਕੇ ਕੱਢੀਆਂ।
ਹੁਣ ਤੱਕ ਪੰਚਾਇਤ ਨੂੰ ਨਹੀਂ ਤੁਸੀਂ ਕਦੇ ਕਿਹਾ ਵੀ ਸਾਡੇ ਨਾਜ਼ੁਕ ਹਾਲਾਤ ਨੇ ਜੀ, ਸਾਡੇ ਫਾਰਮ ਫੂਰਮ ਭਰ ਕੇ ਕੋਈ ਸਾਨੂੰ ਕੋਈ ਲੋੜ ਸਾਡੀ ਪੂਰੀ ਕਰਵਾ ਦਿਓ?
ਪੰਚਾਇਤ ਨੂੰ ਜੀ ਪਹਿਲਾਂ ਤਾਂ ਅਸੀਂ ਸਰਪੰਚ ਬਣਿਆ ਉਹਨੂੰ ਜ਼ੋਰ ਲਾ ਲਿਆ, ਬਿੱਕਰ ਨੂੰ ਜ਼ੋਰ ਲਾ ਲਿਆ, ਜਿਹੜਾ ਹੁਣ ਜੁਗਨੂ ਆ ਸਰਪੰਚ ਮੌਕੇ ਦਾ, ਇਹ ਵੀ ਤੜਕੇ ਫੋਟੋਆਂ ਖਿੱਚ ਕੇ ਲੈ ਕੇ ਗਿਆ। ਇਹ ਵੀ ਕਹਿੰਦਾ ਮੈਂ ਭਾਈ ਤੇਰਾ ਕੋਈ ਨਾ ਕੋਈ ਹੱਲ ਕਰੂੰਗਾ, ਬਾਕੀ ਪਰਮਾਤਮਾ ਨੂੰ ਪਤਾ ਜੀ ਕੌਣ ਕਰੂ ਨਹੀਂ ਕੋਈ ਨਹੀਂ ਕਰੂ।
ਬਾਕੀ ਹਾਲਾਤ ਤਾਂ ਹੁਣ ਤਾਂ ਫਿਰ ਬੇਘਰ ਹੋ ਗਏ ਤੁਸੀਂ, ਹੁਣ ਤਾਂ ਆਹ ਤੁਹਾਡੀ ਜਗ੍ਹਾ ਸੀ, ਹੁਣ ਕਿੱਥੇ ਰਹੋਗੇ, ਕਿੱਥੇ ਫਿਰ?
ਬਸ ਮੈਂ ਉਰੇ ਪੈਣਾ ਜੀ ਜਾਂ ਉੱਥੇ ਬੀਚ ਪੈ ਜਾਣਾ, ਬਸ ਜਵਾਕ ਅੰਦਰ ਪੈ ਜਾਂਦੇ ਨੇ।
ਅੱਛਾ, ਇਹੀ ਜਗ੍ਹਾ ਸੀ, ਇਹੀ ਤਹਿਸ ਨਹਿਸ ਹੋ ਗਈ।
ਹਾਂ ਜੀ, ਇਹਦੇ ਵਿੱਚ ਖਾਣਾ ਬਣਦਾ ਸੀ ਜੀ, ਮੈਂ ਪੈਂਦਾ ਸੀ, ਹੋਰ ਸਮਾਨ ਮੋਟਰਸਾਈਕਲ ਖੜਦਾ ਸੀ ਮੁੰਡੇ ਦਾ, ਬਸ ਇਹ ਇਹਦਾ ਨਾ ਸੁੱਖ ਉਹਦੇ ਮੋਟਰਸਾਈਕਲ ਨਹੀਂ ਸੀ ਉਹਦੇ ਗਿਰ ਜਾਂਦਾ।
ਸੋ ਹਾਲਾਤ ਨੇ ਜਿਹੜੇ ਵੱਧ ਤੋਂ ਵੱਧਤਰ ਨੇ। ਬਾਕੀ ਦੋ ਭਰਾ ਨੇ ਇਹ, ਕਿਉਂਕਿ ਕਮਰੇ ਤੁਹਾਨੂੰ ਦਿਖਾਉਂਦੇ ਆ ਕਿ ਇੱਕ ਇੱਕ ਕਮਰੇ ਜਿੰਨੀ ਜਗ੍ਹਾ ਜਿਹਦੇ ਵਿੱਚ ਪੂਰੀ ਪਰਵਰਿਸ਼ ਹੋ ਰਹੀ ਆ ਇਹਨਾਂ ਦੀ, ਵਿੱਚੇ ਵਾਸ਼ਰੂਮ ਆ, ਵਿੱਚੇ ਕਿਚਨ ਆ, ਵਿੱਚੇ ਸੌਂਦੇ ਨੇ, ਸਾਰਾ ਸਿਸਟਮ ਇੱਕ ਕਮਰੇ ਦੇ ਵਿੱਚ ਆ, ਪਰ ਉਹ ਕਮਰਾ ਵੀ ਢਹਿ ਢੇਰੀ ਹੋ ਗਿਆ। ਦੂਜਾ ਭਰਾ ਵੀ ਮੌਜੂਦ ਆ, ਗੱਲਬਾਤ ਕਰਾਂਗੇ। ਬਾਈ ਜੀ, ਕੀ ਨਾਮ ਆਪਣਾ?
ਸੋਨੀ ਆ ਜੀ।
ਅੱਛਾ ਸੋਨੀ ਬਾਈ, ਕਿਵੇਂ ਹੋਇਆ, ਇਕੱਠੀ ਹੋਇਆ ਕੰਮ? ਤੁਸੀਂ ਕਹਿੰਦੇ ਹੋ ਉਧਰਲੀ ਛੱਤ ਡਿੱਗੀ, ਇਹ ਡਿੱਗੀ।
ਹਾਂਜੀ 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 ਪਹਿਲਾਂ ਸੱਤੇ ਬ੍ਰਦਰ ਦੀ ਡਿੱਗੀ ਆ ਜੀ।
ਜੀ।
ਜਦੋਂ ਇਹਨਾਂ ਦਾ ਆਵਾਜ਼ ਆਈ ਸਾਨੂੰ, ਅਸੀਂ ਮੈਂ ਬਾਹਰੇ ਆਇਆ ਜੀ, ਇੱਕੋ ਲੱਖ ਦੇਖਿਆ ਮੇਰੇ ਘਰ ਦੇ ਵੀ ਅੰਦਰ ਰੋਟੀ ਬਣਾ ਰਹੇ ਤੇ ਜੀ, ਉਹਨਾਂ ਨੂੰ ਖੜਕਾ ਲੱਗਿਆ, ਉਹ ਵੀ ਬਾਹਰ ਆਉਣ ਲੱਗੇ। ਜਦੋਂ ਨਾਲ ਦੀ ਨਾਲ ਜਦੋਂ ਇਹਨਾਂ ਦਾ ਡਿੱਗਿਆ, ਜਦੇ ਨਾਲ ਦੀ ਨਾਲ ਮੇਰਾ ਡਿੱਗ ਗਿਆ ਜੀ ਮਕਾਨ।
ਠੀਕ ਹੈ,
ਸਾਡੀ ਕੰਧ ਦੇ ਇੱਕ ਦੂਜੇ ਅਟੈਚ ਹੁੰਦੇ ਸੀ, ਦੋ ਬ੍ਰਦਰ ਇਕੱਠੇ ਹੀ ਆ।
ਠੀਕ ਹੈ।
ਉਹਦੇ ਕਾਰਨ ਇਹਨਾਂ ਦਾ ਵੀ ਮਕਾਨ ਕੱਚਾ ਤੇ ਜੀ, ਮੇਰਾ ਵੀ ਮਕਾਨ ਕੱਚਾ ਜੀ।
ਬਸ ਤੁਹਾਡੇ ਫਿਰ ਦਾਦਿਆਂ ਦੀ ਬਣਾਏ ਹੋਏ ਨੇ, ਬਹੁਤ ਪੁਰਾਤਨ ਬਣੇ ਹੋਏ।
ਹਾਂ, ਦਾਦਿਆਂ ਦੀ ਬਣਾਏ ਹੋਏ ਨੇ ਜੀ। ਹਾਂਜੀ, ਪੰਜਾਹ ਸੱਠ ਸਾਲ ਹੋ ਗਏ ਜੀ ਉਹਨਾਂ ਦੀ ਬਣਾਏ ਹੋਏ ਨੇ। ਉਸ ਤੋਂ ਬਾਅਦ ਸਾਡੇ 'ਚ ਗੁੰਜਾਇਸ਼ ਨਹੀਂ ਹੋਈ ਨਾ ਮੇਰੇ ਡੈਡੀ ਦੀ ਤੇ ਜੀ, ਉਹ ਵੀ ਸੀਰ ਕਰਦੇ ਤੇ ਦਿਹਾੜੀ ਦੱਪਾ ਕਰਦਾ ਸੀ, ਤੇ ਹੁਣ ਅਸੀਂ ਵੀ ਮਜ਼ਦੂਰੀ ਓ ਕਰਦੇ ਹਾਂ ਜੀ।
ਠੀਕ ਹੈ।
ਵੀ ਇਹੋ ਜਿਹੀ ਕੰਡੀਸ਼ਨ ਸਾਡੇ 'ਚ ਨਹੀਂ ਹੈਗੀ ਵੀ ਅਸੀਂ ਆਪਦੇ ਮਕਾਨ ਆਪ ਬਣਾ ਸਕੀਏ।
ਨਹੀਂ, ਗੱਲਬਾਤ ਪਹਿਲਾਂ ਵੀ ਸਵਾਲ ਕੀਤਾ ਕਿ ਪੰਚਾਇਤ ਪੰਚਾਇਤ ਨੂੰ ਤੁਸੀਂ ਕਈ ਵਾਰੀ ਕਿਹਾ ਵੀ ਸਾਡਾ ਜੀ ਕੋਈ ਫਾਰਮ ਫੂਰਮ ਭਰਾਓ, ਸਾਨੂੰ ਕੋਈ ਉਹਦਾ ਬੈਨੀਫਿਟ ਮਿਲੇ?
ਹਾਂਜੀ ਹਾਂ, ਹਾਂਜੀ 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 ਹਾਂਜੀ, ਬਹੁਤ ਪੰਚਾਇਤ ਨੇ ਫਾਰਮ ਭਰੇ ਨੇ ਜੀ, ਕਈ ਸਰਪੰਚ ਆਏ ਨੇ ਜੀ, ਕਈ ਬਾਗੇ ਅਤੇ ਕਈ ਸਰਕਾਰਾਂ ਵੀ ਆਈਆਂ ਨੇ, ਕਈ ਸਰਕਾਰਾਂ ਵਗ ਵੀ ਗਈਆਂ, ਪਰ ਸਾਡੇ ਫਾਰਮ ਭਰੇ ਜ਼ਰੂਰ ਗਏ ਨੇ ਜੀ, ਪਰ ਉਹਨਾਂ ਦਾ ਕੋਈ ਜਾਣੀ ਹੱਲ ਨਹੀਂ ਹੋਇਆ, ਕੋਈ ਜਵਾਬ ਨਹੀਂ ਆਇਆ ਜੀ ਕਿਸੇ ਪਾਸਿਓਂ। ਹੁਣ ਔਨਲਾਈਨ ਵੀ ਫਾਰਮ ਭਰੇ ਨੇ ਜੀ, ਸਾਡੇ ਮੈਂਬਰ ਪੰਚਾਇਤ ਆ ਕੇ ਭਰ ਕੇ ਗਏ ਨੇ, ਉਹਨਾਂ ਦਾ ਵੀ ਕੋਈ ਜਵਾਬ ਨਹੀਂ ਆਇਆ ਜੀ।
ਬਿਲਕੁਲ, ਜਾਣੀ ਕਿ ਪਹਿਲਾਂ ਤਾਂ ਚਲੋ ਇੱਕ ਛੱਤ ਹੈਗੀ ਸੀ ਤੁਹਾਡੀ, ਹੁਣ ਤਾਂ ਉਹ ਛੱਤ ਵੀ ਤਹਿਸ ਨਹਿਸ ਹੋ ਗਈ, ਖਤਮ ਹੋ ਗਈ ਜੀ।
ਹਾਂਜੀ ਹਾਂਜੀ, ਉਹ ਸੱਤ ਵੀ ਤਹਿਸ ਨਹਿਸ ਹੋ ਗਈ ਜੀ। ਹਾਂਜੀ, ਹੁਣ ਬਸ ਵੱਡਾ ਬ੍ਰਦਰ ਜੀ ਉਰੇ ਬੀਹੀ ਦੇ ਵਿੱਚ ਪੈਂਦਾ, ਉਹ ਗੁੜੀਆ ਉਹ ਕਿਸੇ ਦੇ ਕਮਰੇ 'ਚ ਉੱਥੇ ਦਿੱਤਾ ਕਿਸੇ ਗੁਆਂਢੀਆਂ ਨੇ, ਉਹ ਉੱਥੇ ਪੈਂਦੇ ਨੇ ਜੀ। ਹੁਣ ਅਸੀਂ ਉੱਥੇ ਹੀ ਰੋਟੀ ਪਾਣੀ ਬਣਾਉਂਦੇ ਜੀ, ਉੱਥੇ ਹੀ ਪੈਂਦੇ ਰਹੀ। ਸਾਡਾ ਜਾਣੀ ਹੁਣ ਘਰ ਤੋਂ ਬੇਘਰ ਹੋ ਗਏ ਜੀ। ਹੁਣ ਸਾਡੇ ਕੋਲ ਇਸ ਟਾਈਮ ਨਾ ਪੈਣ ਨੂੰ ਜਗ੍ਹਾ ਜੀ, ਨਾ ਸਾਡਾ ਖਾਣਾ ਬਣਾਉਣ ਨੂੰ ਜਗ੍ਹਾ।
ਜਾਣੀ ਕਿ ਦੋਨੇ ਪਰਿਵਾਰ ਤੁਸੀਂ ਬੇਘਰ ਹੋ ਗਏ ਇਕੱਠੇ ਹੀ।
ਬੇਘਰ ਹੋ ਗਏ, ਹਾਂਜੀ, ਬੇਘਰ ਹੋ ਗਏ ਜੀ।
ਇਹ ਹਾਲਾਤ ਨੇ ਹਲਕਾ ਨਾਭਾ ਦੇ ਪਿੰਡ ਸਹੌਲੀ ਦੇ ਦੋ ਪਰਿਵਾਰਾਂ ਦੇ, ਦੋ ਭਰਾ ਨੇ ਸਕੇ, ਜਿਨ੍ਹਾਂ ਦੇ ਘਰ ਡਿੱਗ ਚੁੱਕੇ ਨੇ। ਇੱਕੇ ਕਮਰਾ ਸੀ, ਉਹਦੇ ਵਿੱਚ ਸਭ ਕੁਝ ਕਰਦੇ ਸੀ, ਉਹਦੇ ਵਿੱਚ ਹੀ ਸਾਰਾ ਰੈਣ ਬਸੇਰਾ ਆਪਣਾ ਕਰਦੇ ਸੀ, ਉਹੀ ਢਹਿ ਢੇਰੀ ਹੋ ਗਿਆ। ਅਤੇ ਕਹਿ ਰਹੇ ਨੇ, ਹੁਣ ਮੰਗ ਕਰ ਰਹੇ ਨੇ, ਗੁਹਾਰ ਲਾ ਰਹੇ ਨੇ ਕਿ ਸਰਕਾਰਾਂ ਬਹੁਤ ਆਈਆਂ ਨੇ, ਵੱਡੇ ਵੱਡੇ ਦਾਅਵੇ ਵੀ ਕਰਦੀਆਂ ਨੇ, ਪਰ ਸਾਨੂੰ ਇੱਕ ਰੁਪਈਆ ਨਹੀਂ ਮਿਲਿਆ, ਸਾਡੀ ਛੱਤ ਨਹੀਂ ਮਿਲੀ। ਇੱਥੋਂ ਤੱਕ ਕਹਿ ਰਹੇ ਨੇ ਕਿ ਸਾਨੂੰ ਪੈਸੇ ਦੀ ਵੀ ਜ਼ਰੂਰਤ ਨਹੀਂ, ਸਾਡੀ ਛੱਤ ਪਵਾ ਕੇ ਦਿੱਤੀ ਜਾਵੇ। ਅਤੇ ਪੰਚਾਇਤ ਨੂੰ ਵੀ ਗੁਹਾਰ ਲਾ ਰਹੇ ਨੇ ਕਿ ਸਾਡੇ ਫਾਰਮ ਭਰੋ। ਫਾਰਮ ਕਹਿ ਰਹੇ ਨੇ ਕਿ ਪੰਚਾਇਤਾਂ ਨੇ ਪਹਿਲਾਂ ਵੀ ਭਰੇ ਸੀ, ਪਰ ਪਤਾ ਨਹੀਂ ਕਿਉਂ ਸਾਨੂੰ ਪੰਜਾਬ ਸਰਕਾਰ ਜਾਂ ਸੈਂਟਰ ਸਰਕਾਰ ਵੱਲੋਂ ਪੈਸੇ ਕਿਉਂ ਨਹੀਂ ਆਉਂਦੇ। ਹਾਲਾਤ ਤੁਸੀਂ ਆਪ ਹੀ ਦੇਖੇ ਨੇ ਕਿ ਵਤੋਂ ਵਤਰ ਨੇ। ਗੁਰਤੇਜ ਸਿੰਘ ਥੂਹੀ ਨਾਲ ਅਮਨਦੀਪ ਸਿੰਘ ਮਾਝਾ, Punjabi lok channel.